Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਸ਼ੁੱਕਰਵਾਰ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਵੈਨਕੂਵਰ ਦੀ ਇੱਕ ਘਟਨਾ ਕਿ ਸਰਕਾਰ ਦੀ ਇੱਕ ਸਪੋਰਟਿਵ ਹਾਊਸਿੰਗ ਪਾਲਿਸੀ ਆ, ਉਹਦਾ ਕਾਰੋਬਾਰਾਂ ਦੇ ਉੱਤੇ ਕੁਝ ਮਾੜਾ ਅਸਰ ਪੈ ਰਿਹਾ, ਉਹਦੇ ਬਾਰੇ ਗੱਲ ਕਰਨੀ ਹੈ। ਦੂਜਾ, ਬੀਸੀ ਦੇ ਵਿੱਚ ਨਵੀਂ ਪਾਰਟੀ ਬਣੀ ਹੈ। ਤੀਜਾ, ਹੈਲਜ਼ ਐਂਜਲਸ ਦੀ ਸਰੀ ਦੇ ਵਿੱਚ ਮੌਜੂਦਗੀ ਚਰਚਾ ਦੇ ਵਿੱਚ ਆ ਵੀ ਵੀਕਐਂਡ ਦੇ ਉੱਤੇ। ਤੇ ਆਖਰ ਦੇ ਵਿੱਚ ਜਿਹੜੇ ਡਾਕਟਰ ਥਰੀਸਾ ਟੈਮ ਨੇ, ਉਹ ਆਪਣਾ ਅਹੁਦਾ ਛੱਡ ਰਹੇ ਨੇ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਇੱਕ ਬਿਜ਼ਨਸ ਓਨਰਸ ਦੀ ਸਟਰਗਲ। ਐਲਨ ਗੋਡਲ ਦਾ ਇੱਕ ਨਾਈਟ ਕਲੱਬ ਆ ਵੈਨਕੂਵਰ ਦੇ ਵਿੱਚ, ਔਰਾ ਨਾਈਟ ਕਲੱਬ। ਉਸ ਨਾਈਟ ਕਲੱਬ ਦੇ ਉੱਤੇ ਬਹੁਤ ਮਾੜਾ ਅਸਰ ਪੈ ਰਿਹਾ ਤੇ ਮਾੜਾ ਅਸਰ ਉਹ ਕਹਿੰਦਾ ਇਸ ਕਰਕੇ ਪੈ ਰਿਹਾ ਕਿਉਂਕਿ ਬਿਲਡਿੰਗ ਦੇ ਵਿੱਚ ਪ੍ਰੋਬਲਮ ਆ। ਜਿਹੜੀ ਥੱਲੇ ਉਹਦਾ ਉਹ ਨਾਈਟ ਕਲੱਬ ਆ ਤੇ ਜਿਹੜੀ ਉਹਦੀ ਸੀਲਿੰਗ ਆ, ਉੱਤੇ ਛੱਤ ਆ ਜਿਹੜੀ, ਕਲੈਪਸ ਕਰ ਰਹੀ ਆ। ਤਿੰਨ ਵਾਰੀ ਕਲੈਪਸ ਕਰ ਗਈ ਆ ਕਿਉਂਕਿ ਬਿਲਡਿੰਗ ਦੇ ਵਿੱਚ ਪ੍ਰੋਬਲਮ। ਹੁਣ ਮਾਮਲਾ ਕੀ ਆ? ਜਿਹੜਾ ਬੀਸੀ ਸਰਕਾਰ ਆ, ਇਹਨੇ ਕੁਝ ਹੋਟਲ ਜਿਹੜੇ ਸੀਗੇ, ਜਿਹੜੇ ਨਾਈਟ ਕਲੱਬ ਦੇ ਉੱਤੇ, ਉਸ ਹੋਟਲ ਨੂੰ ਸਪੋਰਟਿਵ ਹਾਊਸਿੰਗ ਦੇ ਵਿੱਚ ਕਨਵਰਟ ਕਰ ਦਿੱਤਾ, ਜਿਹੜੇ ਲੋੜਵੰਦ ਲੋਕ ਸੀਗੇ ਵੀਹ ਸੌ ਵੀਹ ਦੇ ਵਿੱਚ ਉਹਨਾਂ ਦੇ ਲਈ। ਹੋਇਆ ਕੀ ਇਹਦੇ ਤੋਂ ਬਾਅਦ ਕਿ ਉੱਥੇ ਕੁਝ ਲੋਕ, ਤੁਹਾਨੂੰ ਪਤਾ, ਜਿਹੜੇ ਜ਼ਰੂਰਤਮੰਦ ਨੇ, ਰਹਿਣ ਲੱਗ ਪਏ। ਹਾਲਾਤ ਉਹਨਾਂ ਦੇ ਬਹੁਤੇ ਠੀਕ ਨਹੀਂ ਹੁੰਦੇ। ਕਿ ਜਿਹੜਾ ਫਾਇਰ ਕਰੂ ਆ, ਉਹ ਇਸ ਬਿਲਡਿੰਗ ਦੇ ਵਿੱਚ ਨੌ ਸੌ ਛੇ ਵਾਰੀ ਸੱਦਿਆ ਜਾ ਚੁੱਕਿਆ। ਪੁਲਿਸ ਇੱਥੇ ਹਜ਼ਾਰਾਂ ਵਾਰੀ ਆ ਚੁੱਕੀ ਆ ਅੱਗ ਦੀਆਂ ਘਟਨਾਵਾਂ ਕਰਕੇ। ਮੈਡੀਕਲ ਐਮਰਜੈਂਸੀ ਤੇ ਵਾਇਲੈਂਸ ਇੱਥੇ ਲਗਾਤਾਰ ਹੁੰਦੀ ਆ। ਹੁਣ ਇਹ ਤੇ ਉੱਤੇ ਹੁੰਦੀ ਆ ਨਾ ਜਿੱਥੇ ਸਰਕਾਰ ਨੇ ਸਪੋਰਟਿਵ ਹਾਊਸਿੰਗ ਬਣਾ ਦਿੱਤੀ, ਥੱਲੇ ਤੇ ਉਹਦਾ ਬਿਜ਼ਨਸ ਆ ਵਿਅਕਤੀ ਦਾ। ਇੱਕ ਫਾਇਰ ਇਨਸੀਡੈਂਟ ਹੋਇਆ ਜਿਹਦੇ ਜਿਹੜਾ ਥੋੜਾ ਸਮਾਂ ਪਹਿਲਾਂ, ਜਿਹਦੇ ਵਿੱਚ ਦੋ ਜਣੇ ਜ਼ਖਮੀ ਹੋਏ ਆ ਤੇ ਸਾਰੇ ਲੋਕਾਂ ਨੂੰ, ਉਹ ਰੈਜ਼ੀਡੈਂਟਸ ਨੂੰ ਛੱਡਣ ਦੇ ਲਈ ਕਿਹਾ। ਇਹ ਜਿਹੜੀ ਇੱਕ ਟਾਰਚ ਆ, ਆਮ ਤੌਰ ਦੇ ਉੱਤੇ ਸਮੋਕ ਡਰੱਗ ਦੇ ਲਈ ਵਰਤੀ ਜਾਂਦੀ ਆ, ਉਹਦੇ ਨਾਲ ਮਤਲਬ ਅੱਗ ਲੱਗੀ ਸੀ। ਫਾਇਰ ਫਾਈਟਰ ਇਹ ਕਹਿੰਦੇ ਵੀ ਬਿਲਡਿੰਗ ਦੇ ਅੰਦਰ ਦੀ ਹਾਲਤ ਬਹੁਤ ਮਾੜੀ ਆ, ਪ੍ਰੋਬਲਮਸ ਬਹੁਤ ਆ, ਔਰ ਜਿਹੜੇ ਅੰਦਰ ਰਹਿਣ ਵਾਲੇ ਆ ਉਹਨੂੰ ਉਹ ਛੱਡ ਕੇ ਜਾਣ ਨੂੰ ਤਿਆਰ ਨਹੀਂ ਆ ਤੇ ਹੁਣ ਉੱਥੇ ਕੰਮ ਕਰਨਾ ਬਹੁਤ ਔਖਾ ਹੋਇਆ ਆ। ਜਿਹੜੇ ਔਰ ਜਿਹੜਾ ਇਹ ਗੁਡੈਲ ਆ, ਇਹਨੇ ਇਹ ਕਿਹਾ ਕਿ ਉਹਨੂੰ ਆਪਣਾ ਨਾਈਟ ਕਲੱਬ ਸੋਲਾਂ ਦਿਨਾਂ ਲਈ ਪਿਛਲੇ ਮਹੀਨੇ ਬੰਦ ਕਰਨਾ ਪਿਆ। ਉਹਦੇ ਨਾਲ ਪੰਜਾਹ ਵਰਕਰ ਜਿਹੜੇ ਕੰਮ ਕਰਦੇ ਉਹਨਾਂ ਦੇ ਉੱਤੇ ਸਿੱਧਾ ਅਸਰ ਪਿਆ, ਔਰ ਇਹ ਵੀ ਇੱਕਦਮ ਸਡਨਲੀ, ਜਿਹਦੇ ਬਾਰੇ ਪਹਿਲਾਂ ਪਤਾ ਹੀ ਨਹੀਂ ਸੀ। ਜਿਹੜੇ ਬਿਜ਼ਨਸ ਗਰੁੱਪਸ ਵੈਨਕੂਵਰ ਦੇ ਵਿੱਚ, ਵਿਕਟੋਰੀਆ ਦੇ ਵਿੱਚ, ਡਾਊਨਟਾਊਨ ਦੇ ਵਿੱਚ, ਇਹ ਸਾਰੇ ਹੀ ਦੱਸਦੇ ਆ ਕਿ ਕਈ ਜਿਹੜੀਆਂ ਸ਼ਾਪਸ ਨੇ, ਕਈ ਜਿਹੜੇ ਬਿਜ਼ਨਸ ਨੇ, ਜਿਨ੍ਹਾਂ ਦੇ ਨੇੜੇ ਜਾਂ ਉੱਤੇ ਇਹ ਸਪੋਰਟਿਵ ਹਾਊਸ ਹਾਊਸ ਹਾਊਸਿੰਗ ਹੋ ਗਈ, ਉਹ ਲੀਜ਼ ਨਹੀਂ ਰੀਨਿਊ ਕਰਾ ਰਿਹਾ, ਛੱਡ ਕੇ ਚੱਲਿਆ।
ਇਹਦੇ ਉੱਤੇ ਇਮੀਡੀਏਟ ਐਕਸ਼ਨ ਹੋਣਾ ਚਾਹੀਦਾ। ਲੀਡਰ ਜਿਹੜੇ ਚਾਹੁੰਦੇ ਆ ਸਰਕਾਰ ਨੂੰ ਕਿ ਹੁਣ ਇਹਦੇ ਤੇ ਐਕਟ ਕਰੇ, ਨਾ ਕਿ ਸਿਰਫ ਇਸ਼ੂ ਨੂੰ ਸਟੱਡੀ ਕਰੇ, ਕਿਉਂਕਿ ਪ੍ਰੋਬਲਮ ਬਹੁਤ ਜ਼ਰੂਰੀ ਆ ਔਰ ਅਰਜੈਂਟ ਆ। ਦੂਜਾ ਇਹ ਦੱਸਿਆ ਕਿ ਵੈਨਕੂਵਰ ਦੇ ਮੇਅਰ ਨੇ ਇਹ ਵੀ ਕਿਹਾ ਕਿ ਪ੍ਰੋਵਿੰਸ ਇਸ ਗੱਲ ਦੇ ਉੱਤੇ ਸਹਿਮਤ ਹੋਇਆ ਵੀ ਉਹ ਜਿਹੜੀ ਸਪੋਰਟਿਵ ਹਾਊਸਿੰਗ ਆ, ਇਹਨੂੰ ਘੱਟੋ ਘੱਟ ਜਿਹੜਾ ਐਂਟਰਟੇਨਿੰਗ Entertainment ਏਰੀਆ ਆ, ਇਹਦੇ ਤੋਂ ਬਾਹਰ ਲੈ ਜਾਣਗੇ, ਪਰ ਇਹਦੇ ਲਈ ਟਾਈਮਲਾਈਨ ਉਹਨਾਂ ਨੇ ਕੋਈ ਨਹੀਂ ਸੈੱਟ ਕੀਤੀ। ਗੁੱਡੇਲ ਇਹਦਾ ਜਿਹੜਾ ਉਹ ਮਤਲਬ ਤੰਗ ਆ ਬੰਦਾ, ਇਸ ਗੱਲ ਤੋਂ ਦੁਖੀ ਆ, ਸਪੈਸ਼ਲੀ ਕਿਉਂਕਿ ਜਿਹੜੀ ਸੀਲਿੰਗ ਆ ਉਹਦੇ ਉੱਤੇ ਉਹਨਾਂ ਨੇ ਮਤਲਬ ਕੰਮ ਕੀਤਾ ਔਰ ਤੇ ਹੁਣ ਉਹ ਸਾਰਾ ਕੁਝ ਦੋ ਸੌ ਘੰਟੇ ਕੰਮ ਕਰਨ ਤੋਂ ਬਾਅਦ ਵੀ ਉਹ ਤਬਾਹ ਹੋ ਰਹੀ ਹੈ ਤੇ ਇਹ ਪਤਾ ਨਹੀਂ ਵੀ ਉਹ ਖੋਲ ਸਕਦੇ ਆ ਕਿ ਨਹੀਂ ਖੋਲ ਸਕਦੇ। ਸੋ ਉਹ ਇੱਕ ਵੱਡਾ ਮਤਲਬ ਸਪੋਰਟਿਵ ਹਾਊਸਿੰਗ ਹੈ ਕੀ? ਇੱਕ ਅਫੋਰਡੇਬਲ ਹਾਊਸਿੰਗ ਉਹਨਾਂ ਲੋਕਾਂ ਦੇ ਲਈ ਜਿਹੜੇ ਹੋਮਲੈਸ ਆ ਜਾਂ ਜਿਹੜੇ ਹੋਮਲੈਸ ਬਣ ਸਕਦੇ ਆ ਉਸ ਰਿਸਕ ਦੇ ਉੱਤੇ ਆ, ਜਿੱਥੇ ਆਮ ਤੌਰ ਦੇ ਉੱਤੇ ਕੋਈ ਅਪਾਰਟਮੈਂਟ ਜਾਂ ਕੋਈ ਕਮਰਾ ਹੁੰਦਾ ਆ, ਸਪੋਰਟ ਸਰਵਿਸ ਜਿਹਦਾ ਕੋਈ ਮੈਂਟਲ ਹੈਲਥ ਕੇਅਰ ਆ ਜਾਂ ਐਡਿਕਸ਼ਨ ਟਰੀਟਮੈਂਟ ਆ ਜਾਂ ਕੋਈ ਕਿਸੇ ਨੂੰ ਜੌਬ ਲੱਭ ਕੇ ਦੇਣੀ, ਉਸ ਕੰਮ ਦੇ ਵਿੱਚ ਇਹ ਅਸਿਸਟ ਕਰਦੇ ਆ। ਵੀਹ ਸੌ ਵੀਹ ਦੇ ਵਿੱਚ ਬੀ ਸੀ ਸਰਕਾਰ ਨੇ ਜਿਹੜਾ ਇਹ ਇਹ ਹਾਵਰਡ ਜੌਨਸਨ ਹੋਟਲ ਸੀ ਗ੍ਰੈਨਵਿਲ ਦੇ ਉੱਤੇ, ਇਹ ਲੈ ਲਿਆ ਸੀ ਸਪੋਰਟਿਵ ਹਾਊਸ ਸਪੋਰਟਿਵ ਹਾਊਸਿੰਗ ਬਣਾਉਣ ਦੇ ਲਈ। ਪਲਾਨ ਸੀਗਾ ਕਿ ਇਹਨੂੰ ਸਪੋਰਟਿਵ ਹਾਊਸਿੰਗ ਦੇ ਵਿੱਚ ਕਵਰ ਕਰ ਦਾਂਗੇ ਤੇ ਜਿਹੜੇ ਹੋਮਲੈਸ ਨੇ ਉਹਨਾਂ ਦੀ ਇਹਦੇ ਉੱਤੇ ਜਿਹੜੀ ਲੋੜ ਪਊਗੀ, ਪਰ ਉਹ ਜਿਹੜਾ ਆ ਇੱਕ ਉਹਨਾਂ ਨੇ ਗਵਰਨਮੈਂਟ ਏਜੰਸੀ ਨੂੰ ਇਹਦਾ ਇੰਚਾਰਜ ਲਾ ਦਿੱਤਾ ਮੈਨੇਜ ਕਰਨ ਦੇ ਲਈ। ਬਿਲਡਿੰਗ ਜਿਹੜੀ ਆ ਉਹ ਬਿਲਕੁਲ ਡਾਇਰੈਕਟਲੀ ਇਸ ਦੇ ਉੱਤੇ ਆ ਜਿਹਦਾ ਇਹ ਨਾਈਟ ਕਲੱਬ ਆ। ਉਹਦੇ ਤੋਂ ਬਾਅਦ ਉੱਥੇ ਕਦੇ ਅੱਗ ਲੱਗ ਜਾਂਦੀ ਹੈ, ਕਦੇ ਪੁਲਿਸ ਆ ਜਾਂਦੀ ਹੈ, ਕਦੇ ਅੱਗ ਉਹ ਡਰੱਗ ਵਾਲੀ ਟਾਰਚ ਨਾਲ ਲੱਗ ਜਾਂਦੀ ਹੈ। ਬਿਲਡਿੰਗ ਦਾ ਡੈਮੇਜ ਵੱਖਰਾ ਹੋ ਰਿਹਾ, ਉਹਦੇ ਬਿਜ਼ਨਸ ਦੇ ਉੱਤੇ ਸੇਫਟੀ ਕੰਸਰਨ ਵੱਖਰਾ ਆ। ਲਗਾਤਾਰ ਜਦੋਂ ਬੰਦ ਰਹਿੰਦਾ ਉਹਦੇ ਕਰਕੇ ਲੋਕਾਂ ਦਾ ਇਨਕਮ ਦਾ ਵੀ ਨੁਕਸਾਨ ਹੋ ਰਿਹਾ। ਸੋ ਇਸ ਗੱਲਬਾਤ ਦੇ ਲਈ ਉਹਨਾਂ ਨੇ ਚਿੰਤਾ ਜ਼ਾਹਰ ਕੀਤੀ ਹੈ ਵੀ ਸਰਕਾਰ ਨੂੰ ਕੁਛ ਨਾ ਕੁਛ ਇਹਦੇ ਉੱਤੇ ਜ਼ਰੂਰ ਕਰਨਾ ਚਾਹੀਦਾ। ਅਗਲੀ ਖਬਰ ਬੀਸੀ ਦੀ ਰਾਜਨੀਤੀ ਤੋਂ ਆ। ਦੋ ਇੰਡੀਪੈਂਡੈਂਟ ਐਮਐਲਏ ਡੈਰਸ ਬਰੂਡੀ ਤੇ ਟਾਰਾ ਆਰਮਸਟਰੋਂਗ, ਇਹਨਾਂ ਨੇ ਇੱਕ ਨਵੀਂ ਪੋਲੀਟੀਕਲ ਪਾਰਟੀ ਬਣਾ ਲਈ ਹੈ ਜਿਹਦਾ ਨਾਂ ਇਹਨਾਂ ਨੇ ਰੱਖਿਆ one B C, O N E B C। ਇਹ ਇਹਨਾਂ ਨੇ ਆਹ ਬਣਾਈ ਸੀਗੀ ਜੂਨ ਨੌ ਜੂਨ ਨੂੰ ਜਿਹੜੀ ਇਹ ਪਾਰਟੀ ਇਹਨਾਂ ਨੇ ਕ੍ਰੀਏਟ ਕਰ ਲਈ ਸੀ ਚਾਰ ਕੁ ਦਿਨ ਪਹਿਲਾਂ। ਹੁਣ ਇਹ ਚਾਹੁੰਦੇ ਕੀ ਆ ਜਾਂ ਮਾਮਲਾ ਕੀ ਆ? ਜਿਹੜੀ ਇਹ ਪਾਰਟੀ ਇਹ ਕਹਿੰਦੇ ਅਸੀਂ ਘੱਟ ਟੈਕਸ ਵਾਲਿਆਂ ਦੀ ਸਪੋਰਟ ਕਰਾਂਗੇ, ਮਤਲਬ ਲੋਅਰ ਟੈਕਸ ਘਟਾਵਾਂਗੇ, ਉਸ ਚੀਜ਼ ਦੀ ਸਪੋਰਟ ਕਰਾਂਗੇ। ਹੈਲਥ ਕੇਅਰ ਪ੍ਰਾਈਵੇਟ ਹੋਊਗਾ, ਕੋਈ ਸਰਕਾਰੀ ਕੰਮ ਨਹੀਂ, ਪੈਸੇ ਦਿਓ ਇਲਾਜ ਕਰਾਓ, ਨਾਲ ਹੀ ਵਾਰੀ ਆਊ ਤੁਹਾਡੀ। ਜਿਹੜੇ ਇਮੀਗ੍ਰੇਸ਼ਨ ਰੂਲ ਆ ਉਹ ਸਖਤ ਕਰਾਂਗੇ, ਅਸੀਂ ਨਹੀਂ ਬਹੁਤੀ ਇਮੀਗ੍ਰੇਸ਼ਨ ਚਾਹੁੰਦੇ, ਨਾ ਅਸੀਂ ਆਉਣ ਦੇਣੀ, ਇਹਨੂੰ ਸਖਤ ਕਰ ਦਾਂਗੇ। ਦੂਜਾ ਇਹਨਾਂ ਨੇ ਕਿਹਾ ਕਿ ਇਹ ਜਿਹੜੀ ਜਿਹੜੇ ਜਿਹੜੇ ਟੀ ਜਿਹੜਾ ਅਧਿਆਪਕ ਟੀਚਰਾਂ ਦੇ ਕੋਲ ਜਿਹੜਾ ਰਾਈਟ ਆ ਸਟ੍ਰਾਈਕ ਦਾ, ਵਾਪਸ ਲੈ ਲਾਂਗੇ, ਮਤਲਬ ਟੀਚਰ ਸਟ੍ਰਾਈਕ ਤੇ ਨਹੀਂ ਜਾ ਸਕਦੇ। ਹੁਣ ਕਿੰਨੇ ਕੁ ਲੋਕ ਇਸ ਗੱਲ ਨਾਲ ਸਹਿਮਤ ਆ, ਕਿੰਨੇ ਕੁ ਨਹੀਂ, ਪਰ ਇਹਨਾਂ ਨੇ ਪਾਰਟੀ ਇਸ ਆਧਾਰ ਦੇ ਉੱਤੇ ਬਣਾ ਲਈ ਆ। ਜਿਹੜੇ ਉਹਨਾਂ ਨੇ ਜਿਹੜੀ ਆਲੋਚਨਾ ਕੀਤੀ ਆ ਕਿ ਬੀਸੀ ਦਾ ਜਿਹੜੀ ਰੀਕਨਸੀਲੀਏਸ਼ਨ ਇੰਡਸਟਰੀ ਆ, ਮਤਲਬ ਇਹ ਆ ਕਿ ਉਹ ਸਿਸਟਮ ਜਿਹੜਾ ਪੈਸਾ ਆ ਉਹ ਇੰਡੀਜੀਨਸ ਲੋਕਾਂ ਦੇ ਲਈ ਜਾਂਦਾ, ਉਹ ਕਹਿੰਦੇ ਵੀ ਉਹ ਸ਼ਾਂਤੀ ਦੇ ਲਈ ਜਾਂ ਉਸ ਕੰਮ ਦੇ ਲਈ ਜਿਹੜੇ ਰੀਕਨਸੀਲੀਏਸ਼ਨ ਦੇ ਪ੍ਰੋਸੈਸ ਦੇ ਲਈ ਪੈਸਾ ਜਾਂਦਾ, ਉਹ ਕਹਿੰਦੇ ਇਹ ਮਤਲਬ ਸਿਰਫ ਪੈਸਾ ਖਰਾਬ ਹੁੰਦਾ, ਵੇਸਟ ਆ, ਕੋਈ ਫਾਇਦਾ ਨਹੀਂ ਇਹਦਾ। ਜਿਹੜੇ ਜਿਹੜੇ ਬਰੂਡੀ ਤੇ ਇਹ ਆਰਮਸਟਰੋਂਗ ਨੇ, ਇਹ ਦੋਵੇਂ ਪਹਿਲਾਂ ਬ੍ਰਿਟਿਸ਼ ਆਪਣੇ ਬੀਸੀ ਕੰਜ਼ਰਵੇਟਿਵ ਪਾਰਟੀ ਵੱਲੋਂ ਐਮਐਲਏ ਚੁਣੇ ਸੀਗੇ, ਬਾਅਦ ਦੇ ਵਿੱਚ ਇਹਨਾਂ ਦੇ ਬਣੀ ਨਹੀਂ, ਪਾਰਟੀ ਛੱਡ ਕੇ ਇੰਡੀਪੈਂਡੈਂਟ ਹੋ ਗਏ ਤੇ ਅਸਲ ਦੇ ਵਿੱਚ ਜਿਹੜੇ ਇਹ ਬਰੂਡੀ ਆ ਉਹਨੂੰ ਹਟਾ ਦਿੱਤਾ ਸੀ ਇਹਨਾਂ ਨੇ, ਕੰਟਰੋਵਰਸ਼ੀਅਲ ਕਮੈਂਟ ਕਰ ਦਿੱਤਾ ਸੀ, ਪਾਰਟੀ ਨੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਸੀ। ਹੁਣ ਇਹਨਾਂ ਨੂੰ ਹਟਾਇਆ ਇਸ ਕਰਕੇ ਜਿਹੜੀ ਬੀਸੀ ਕੰਜ਼ਰਵੇਟਿਵ ਨੇ ਸੀਗਾ ਕਿ ਇਹਨਾਂ ਦਾ ਕਮੈਂਟ ਇੱਕ ਪੋਡਕਾਸਟ ਸੀਗਾ ਜਿਹਦੇ ਵਿੱਚ ਇਹਨਾਂ ਨੇ ਜਿਹੜੇ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਸਰਵਾਈਵਰ ਸੀ ਉਹਨਾਂ ਬਾਰੇ ਇੱਕ ਗੱਲ ਕਹੀ ਸੀਗੀ। ਇਹਨੇ ਇਹ ਵੀ ਕਿਹਾ ਸੀਗਾ, ਬਾਅਦ ਦੇ ਵਿੱਚ ਇਹਨੇ ਕਿਹਾ ਵੀ ਮੈਂ ਨਹੀਂ ਇਹ ਕਿਹਾ, ਇਸ ਗੱਲ ਤੋਂ ਮੁੱਕਰੀ ਵੀ, ਪਰ ਇਹ ਜਿਹੜੇ ਇਸ ਕਰਕੇ ਇਹਨਾਂ ਨੂੰ ਇਹ ਛੱਡਣਾ ਪੈ ਗਿਆ ਸੀ। ਦੂਜਾ ਇੱਕ ਐਮਐਲਏ ਹੁਣ ਰਹਿ ਗਿਆ, ਕਿਉਂਕਿ ਤਿੰਨ ਐਮਐਲਏ ਸੀਗੇ ਜਿਹੜੇ ਬੀਸੀ ਕੰਜ਼ਰਵੇਟਿਵ ਪਾਰਟੀ ਨੂੰ ਛੱਡ ਕੇ ਗਏ ਸੀ, ਦੋ ਨੇ ਵਨ ਬੀਸੀ ਪਾਰਟੀ ਬਣਾ ਲਈ, ਤੀਜੇ ਜਿਹੜੇ ਜਾਰਡਨ ਕਰ ਲਿਆ ਉਹਨਾਂ ਨੇ, ਜਾਰਡਨ ਕੈਲੇ ਆ ਜਿਹੜੇ, ਉਹਨਾਂ ਨੇ ਹਜੇ ਇਹਨੂੰ ਜੁਆਇਨ ਨਹੀਂ ਕੀਤਾ। ਉਹ ਕਹਿੰਦੇ ਵੀ ਮੈਂ ਇਹਨਾਂ ਦੀਆਂ ਵੈਲਿਊਜ਼ ਦੇ ਨਾਲ ਜਿਹੜਾ ਡਿਸਐਗਰੀ ਕਰਦਾ ਤੇ ਮੈਨੂੰ ਇਹਦੇ ਤੇ ਦੁਬਾਰਾ ਸੋਚਣਾ ਪਊਗਾ। ਜਿਹੜੀ ਵਨ ਬੀਸੀ ਆ ਇਹ ਇਹ ਚਾਹੁੰਦੀ ਆ ਕਿ ਜਿਹੜੀ ਜੈਂਡਰ ਆਇਡੈਂਟੀਟੀ ਪਾਲਿਸੀ ਆ ਸਕੂਲਾਂ ਦੇ ਵਿੱਚ ਉਹਨੂੰ ਕੈਂਸਲ ਕਰੀਏ, ਇੰਡੀਜੀਨੀਅਸ ਰਾਈਟਸ ਡੈਕਲੇਰੇਸ਼ਨ ਨੂੰ ਰੀਪੀਲ ਕੀਤਾ ਜਾਵੇ ਤੇ ਜਿਹੜੀ ਰੀਕਨਸੀਲੀਏਸ਼ਨ ਪ੍ਰੋਗਰਾਮ ਆ ਨਾ ਇਹਨੂੰ ਡਿਫੰਡ ਕੀਤਾ ਜਾਵੇ। ਸੋ ਜਿਹੜੀ ਕ੍ਰਿਟਿਸਿਜ਼ਮ ਆ ਉਹ ਪੋਲੀਟੀਕਲ ਜਿਹੜੇ ਅਪੋਨੈਂਟਸ ਨੇ ਉਹ ਵੀ ਕਰ ਰਹੇ ਆ ਬੀਸੀ ਦੇ ਜਿਹੜੇ ਕਿ ਇਹ ਬੜੇ ਫੁੱਟ ਪਾਊ ਇਹਨਾਂ ਦੇ ਜਿਹੜੇ ਆਈਡੀਆਜ਼ ਨੇ ਬੜੇ ਨੁਕਸਾਨਦੇਹ ਨੇ ਤੇ ਇਹ ਦੁਬਾਰਾ ਜਿਹੜੀ ਰੀਕਨਸੀਲੀਏਸ਼ਨ ਆ ਉਹਨੂੰ ਕਈ ਸਾਲ ਪਿੱਛੇ ਲੈ ਜਾਣਗੇ ਜੇ ਇਹਨਾਂ ਦੀ ਮੰਨ ਲਈ। ਤਾਂ ਪਾਰਟੀ ਹੁਣ ਬਣਾਈ ਕਿਉਂ ਇਹਨਾਂ ਨੇ? ਪਾਰਟੀ ਬਣਾਉਣ ਦੇ ਨਾਲ ਜਿਹੜੇ ਬਰੂਡੀ ਤੇ ਆਰਮਸਟਰੋਂਗ ਨੇ ਉਹ ਉਹਨਾਂ ਨੂੰ ਜ਼ਿਆਦਾ ਪੇ ਮਿਲੂਗੀ, ਸਟਾਫ ਸਪੋਰਟ ਮਿਲੂਗੀ ਤੇ ਜਿਹੜਾ ਜ਼ਿਆਦਾ ਟਾਈਮ ਮਿਲੂਗਾ ਕਿ ਉਹ ਲੈਜਿਸਲੇਚਰ ਦੇ ਵਿੱਚ ਬੋਲ ਸਕਣ। ਹੁਣ ਪੋਲਿਟਿਕਸ ਦੇ ਉੱਤੇ ਕੀ ਅਸਰ ਪੈਂਦਾ? ਐਕਸਪਰਟ ਇਹ ਕਹਿੰਦੇ ਆ ਕਿ ਇਹਦੇ ਨਾਲ ਜਿਹੜੀ ਰਾਈਟ ਵਿੰਗ ਵੋਟ ਆ ਉਹ ਸਪਲਿਟ ਹੋ ਸਕਦੀ ਆ, ਜਿਹਦੇ ਲਈ ਬੀਸੀ ਕੰਜ਼ਰਵੇਟਿਵ ਦੇ ਲਈ ਇੱਕ ਪ੍ਰੋਬਲਮ ਪੈਦਾ ਹੋ ਸਕਦੀ ਆ ਔਰ ਉਹ ਪਹਿਲਾਂ ਹੀ ਉਹਨਾਂ ਦੇ ਉੱਤੇ ਪ੍ਰੈਸ਼ਰ ਆ ਦੂਜੀਆਂ ਨਵੀਆਂ ਪਾਰਟੀਆਂ ਦਾ, ਸੋ ਇੱਕ ਵੱਡਾ ਜਿਹੜੀ ਸਮੱਸਿਆ ਇਹ ਪੈਦਾ ਹੋ ਸਕਦੀ ਹੈ। ਅਗਲੀ ਗੱਲਬਾਤ ਵੱਡੇ ਬਾਈਕਰ ਜਿਹੜੇ ਨੇ ਉਹ ਵੀ ਇੱਥੇ ਸਰੀ ਦੇ ਵਿੱਚ ਇਕੱਠੇ ਹੋ ਰਹੇ ਨੇ, ਹੋ ਵੀ ਰਹੇ ਨੇ ਅਸਲ ਦੇ ਵਿੱਚ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੋਣਾ। ਪੁਲਿਸ ਨੇ ਇੱਕ ਵਾਰਨਿੰਗ ਵੀ ਦਿੱਤੀ ਹੈ ਪਬਲਿਕ ਨੂੰ ਕਿ ਵੱਡੀ ਗੈਦਰਿੰਗ ਜਿਹੜੀ ਹੈਲਜ਼ ਐਂਜਲਸ ਆ, ਬਾਈਕਰਸ ਨੇ, ਇੱਕ ਗਰੁੱਪ ਆ, ਇੱਕ ਗੈਂਗ ਆ, ਇਹ ਸਰੀ ਦੇ ਵਿੱਚ ਆਹ ਕੱਲ੍ਹ ਦੇ ਇਹ ਹੋਏ ਆ ਵੀਰਵਾਰ ਦੇ, ਤੇ ਅੱਜ ਇਹਨਾਂ ਨੇ ਐਤਵਾਰ ਤੱਕ ਇਸੇ ਤਰੀਕੇ ਨਾਲ ਇੱਥੇ ਇਕੱਠੇ ਹੋਣਾ ਆ। ਇਵੈਂਟ ਦਾ ਕਾਰਨ ਇਹ ਹੈ ਕਿ ਬਾਈਕਰ ਇੱਥੇ ਇਹਨਾਂ ਦਾ ਜਿਹੜੇ ਇੱਕ ਲੀਡਰ ਸੀਗਾ ਜਾਂ ਫਾਊਂਡਿੰਗ ਮੈਂਬਰ ਸੀਗਾ ਰਿਕ ਕੈਰਨੀਐਲੋ, ਰਿਕ ਕੈਰਨੀਐਲੋ ਫਾਊਂਡਰ ਮੈਂਬਰ ਸੀ ਹੈਲਸ ਐਂਜਲਸ ਦਾ ਬੀਸੀ ਦੇ ਵਿੱਚ। ਉਹਦੀ ਆ ਮਾਰਚ ਦੇ ਵਿੱਚ ਮੌਤ ਹੋ ਗਈ ਸੀ, ਅੱਸੀ ਸਾਲਾਂ ਦਾ ਸੀ ਇਹ, ਤੇ ਉਹਦੇ ਲਈ ਇਹ ਇੱਥੇ ਇਕੱਠੇ ਹੋ ਰਹੇ ਆ। ਫਾਊਂਡਿੰਗ ਮੈਂਬਰ ਇਹਨਾਂ ਦਾ ਬੀਸੀ ਦਾ, ਬੀਸੀਏ ਦਾ ਜਿਹੜਾ ਰਿਕ ਕੈਰਨੀਐਲੋ, ਉਹਨੂੰ ਫਾਊਂਡਿੰਗ ਮੈਂਬਰ ਸੀ ਉਹ Hells Angel motorcycle club British Columbia ਦਾ। ਉਹਨੇ ਬਹੁਤ ਮਹੱਤਵਪੂਰਨ ਰੋਲ ਅਦਾ ਕੀਤਾ ਇਸ ਗਰੁੱਪ ਨੂੰ ਅੱਗੇ ਫੈਲਾਉਣ ਦੇ ਵਿੱਚ, ਵਧਾਉਣ ਦੇ ਵਿੱਚ ਔਰ ਪ੍ਰੋਵਿੰਸ ਦੇ ਵਿੱਚ ਇਹਦੀ ਪ੍ਰੈਜ਼ੈਂਸ ਦੇ ਲਈ। ਜਿਹੜਾ ਇਹਦਾ ਕਲੱਬ ਦਾ ਪਬਲਿਕ ਫੇਸ ਆ, ਆਮ ਤੌਰ ਦੇ ਉੱਤੇ ਸਪੋਕਸਪਰਸਨ ਵਜੋਂ ਤੇ ਪਬਲਿਕ ਡਿਫੈਂਡਰ ਸੀ ਉਹ ਹੈਲਜ਼ ਐਂਜਲਸ ਦਾ। ਉਹ ਇਹ ਕਹਿੰਦਾ ਸੀ ਕਿ ਇਹ ਸਿਰਫ ਇੱਕ ਮੋਟਰਸਾਈਕਲ ਚਲਾਉਣ ਵਾਲੇ ਆ, ਭਾਵੇਂ ਕਿ ਕਈ ਇਹਨਾਂ ਦੇ ਨਾਲ ਕ੍ਰਿਮੀਨਲ ਰੈਪੂਟੇਸ਼ਨ ਜਾਂ ਦੂਜੀਆਂ ਗੱਲਾਂ ਬਾਤਾਂ ਤੁਰਦੇ ਸੀ, ਉਹ ਕਹਿੰਦਾ ਸੀ ਇਹ ਮੋਟਰਸਾਈਕਲ ਚਲਾਉਣ ਤੋਂ ਬਿਨਾਂ ਕੁਝ ਨਹੀਂ ਕਰਦੇ। ਅੱਸੀਆਂ ਸਾਲਾਂ ਦੀ ਉਮਰ ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਇਹਦੀ ਮੌਤ ਹੋ ਗਈ ਸੀ ਨਿਊ ਵੈਸਟਮਿਨਸਟਰ ਦੇ ਵਿੱਚ। ਜਿਹੜੇ ਬਹੁਤ ਸਾਰੇ ਹੈਲਜ਼ ਐਂਜਲ ਸੀਗੇ ਉਹਦੇ ਆਨਰ ਦੇ ਲਈ ਸਰੀ ਦੇ ਵਿੱਚ ਹੁਣ ਇਕੱਠੇ ਹੋ ਰਹੇ ਆ। ਹੈਲਜ਼ ਐਂਜਲਸ ਹੈ ਕੀ? ਇਹ ਅਮਰੀਕਾ ਦੇ ਵਿੱਚ ਬਣਿਆ ਸੀ ਹੈਲਜ਼ ਐਂਜਲ, ਕੈਲੀਫੋਰਨੀਆ ਦੇ ਵਿੱਚ ਉੱਨੀ ਸੌ ਅਠਤਾਲੀ ਦੇ ਵਿੱਚ। ਸਮਾਂ ਲੰਘਦਾ ਗਿਆ, ਇੱਕ ਸਭ ਤੋਂ ਵੱਡਾ ਮਤਲਬ ਆਊਟਲਾ ਮੋਟਰਸਾਈਕਲ ਕਲੱਬ ਬਣ ਗਿਆ ਪੂਰੀ ਦੁਨੀਆ ਦੇ ਵਿੱਚ। ਹੁਣ ਇਹਦੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਰੀਚ ਆ। ਜਿਹੜੇ ਇਹਦੇ ਚੈਪਟਰਸ ਨੇ ਉਹ ਕਈ ਦੇਸ਼ਾਂ ਦੇ ਵਿੱਚ ਨੇ, ਜਿਨ੍ਹਾਂ 'ਚ ਕੈਨੇਡਾ ਵੀ ਆ, ਜਿੱਥੇ ਕਿ ਇਹ ਉੱਨੀ ਸੌ ਸੱਤਰ ਦਾ ਐਕਟਿਵ ਆ ਇਸੇ ਤਰੀਕੇ ਦੇ ਨਾਲ, ਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਖਾਸ ਤੌਰ ਤੇ ਇਹਦੀ ਪ੍ਰੈਜ਼ੈਂਸ ਬਹੁਤ ਸਟਰੋਂਗ ਆ। ਕੀ ਹੈਲਜ਼ ਐਂਜਲਸ ਗੈਰ ਕਾਨੂੰਨੀ ਆ ਜਾਂ ਇਲੀਗਲ ਆ ਜਾਂ ਇਹਨਾਂ ਨੂੰ ਗੈਂਗਸ ਕਹਿੰਦੇ ਆ? ਇਹ ਅਫੀਸ਼ੀਅਲੀ ਬੈਂਡ ਗਰੁੱਪ ਨਹੀਂ ਹੈ। Hells Angels illegal organisation Canada ਦੇ ਵਿੱਚ ਨਹੀਂ ਹੈ। ਇਹ ਲੀਗਲੀ ਇਹਨਾਂ ਨੂੰ ਅਲਾਉ ਕੀਤਾ ਕਿ ਇਹ as a motorcycle club operate ਕਰ ਸਕਦੇ ਆ ਤੇ ਇਹ ਕਰਦੇ ਵੀ ਆ। ਪਰ ਪੁਲਿਸ ਕਹਿੰਦੀ ਆ ਕਿ ਇਹ ਕ੍ਰਿਮੀਨਲ ਆਰਗੇਨਾਈਜੇਸ਼ਨ ਆ। ਲਾ ਐਨਫੋਰਸਮੈਂਟ ਕੈਨੇਡਾ ਦੇ ਵਿੱਚ ਆਮ ਤੌਰ ਦੇ ਉੱਤੇ ਇਹਨਾਂ ਨੂੰ ਇੱਕ ਕ੍ਰਾਈਮ ਗਰੁੱਪ ਵਜੋਂ ਡਿਸਕ੍ਰਾਈਬ ਕਰਦੇ ਆ, ਜਿਹਦੇ ਵਿੱਚ ਡਰੱਗ ਟ੍ਰੈਫਿਕਿੰਗ ਵੀ ਆ, ਐਕਸਟੋਰਸ਼ਨਸ ਵੀ ਆ, ਗਨ ਸਮਗਲਿੰਗ ਵੀ ਆ ਤੇ ਵਾਇਲੈਂਸ ਵੀ ਆ। ਕੋਰਟ ਰੂਲਿੰਗ ਇਸ ਚੀਜ਼ ਨੂੰ ਸਪੋਰਟ ਕਰਦੀ ਆ। ਵੀਹ ਸੌ ਤੇਈ ਦੇ ਵਿੱਚ ਬੀਸੀ ਦੀ ਸੁਪਰੀਮ ਕੋਰਟ ਨੇ ਸਰਕਾਰ ਨੂੰ ਇਹ ਕਿਹਾ ਸੀ ਕਿ ਇਹ ਤਿੰਨ ਜਿਹੜੇ ਇਹਨਾਂ ਦੇ ਹੈਲਥ ਐਂਜਲ ਦੇ ਕਲੱਬ ਹਾਊਸ ਨੇ, ਉਹਨਾਂ ਨੂੰ ਸੀਜ਼ ਕਰ ਲਵੇ। ਇਹ ਰੂਲਿੰਗ ਜਿਹੜੀ ਆ ਇਹਨਾਂ ਦੀ ਕ੍ਰਿਮੀਨਲ ਐਕਟੀਵਿਟੀ ਨੂੰ ਸਪੋਰਟ ਕਰਦੀ ਆ ਵੀ ਇਹ ਇਦਾਂ ਕਰਦੇ ਆ। ਜਿਹੜੇ ਇੰਡੀਵਿਜੂਅਲ ਮੈਂਬਰ ਨੇ ਉਹਨਾਂ ਤੇ ਚਾਰਜ ਲੱਗੇ ਨੇ, ਭਾਵੇਂ ਕਿ ਇਹ ਗਰੁੱਪ ਆਪਣੇ ਆਪ ਦੇ ਵਿੱਚ, ਜਿੱਦਾਂ ਪਹਿਲਾਂ ਦੱਸਿਆ ਕਿ ਕੈਨੇਡਾ ਦੇ ਵਿੱਚ ਕੋਈ ਬੈਨਡ ਗਰੁੱਪਸ ਦੇ ਵਿੱਚ ਨਹੀਂ ਆਉਂਦਾ, ਪਰ ਬਹੁਤ ਸਾਰੇ ਮੈਂਬਰ ਜਿਹੜੇ ਇਹਨਾਂ ਦੇ ਗ੍ਰਿਫਤਾਰ ਵੀ ਹੋਏ ਆ, ਉਹਨਾਂ ਤੇ ਜਿਹੜੇ ਸੀਰੀਅਸ ਚਾਰਜ ਵੀ ਲੱਗੇ ਆ ਡਰੱਗਾਂ ਦੇ ਤੇ ਹਥਿਆਰਾਂ ਦੇ।
ਇਹਨਾਂ ਦਾ ਪਬਲਿਕ ਇਮੇਜ ਬਹੁਤ ਕੰਟਰੋਵਰਸ਼ੀਅਲ ਆ। ਹੈਲਜ਼ ਐਂਜਲ they are ਇੱਕ ਮੋਟਰ ਜਿਹੜੇ ਮੋਟਰਸਾਈਕਲ ਕਲੱਬ ਹੀ ਨਹੀਂ ਆ, ਪਰ ਪੁਲਿਸ ਤੇ ਕੋਰਟ ਅਕਸਰ ਇਹਨਾਂ ਨੂੰ ਆਰਗੇਨਾਈਜ਼ਡ ਕ੍ਰਾਈਮ ਵਜੋਂ ਦੇਖਦੀ ਆ। ਜਿਹੜੇ ਮਤਲਬ ਕਿਤੇ ਇਹ ਹੈਲਜ਼ ਐਂਜਲ ਪਬਲਿਕ ਕਿਸੇ ਇਵੈਂਟਸ ਦੇ ਉੱਤੇ ਹੋਵੇ ਤਾਂ ਲੋਕ ਆਪਣੇ ਆਪ ਨੂੰ ਅਨਸੇਫ ਫੀਲ ਕਰਦੇ ਆ। ਔਰ ਹੁਣ ਸੱਤ ਸੌ ਦੇ ਕਰੀਬ ਬਾਈਕਰ ਜਿਹੜੇ ਉਹ ਮੰਨਿਆ ਜਾ ਰਿਹਾ ਕਿ ਕੁਕਿਟਲਮ ਤੋਂ ਇੱਥੇ ਸਰੀ ਨੂੰ ਆਉਣਗੇ ਤੇ ਕੱਲ੍ਹ ਇਹ ਆਏ ਵੀ ਆ। ਕੁਕਿਟਲਮ ਤੋਂ ਸਰੀ ਸਵੇਰੇ ਸਾਢੇ ਕੁ ਗਿਆਰਾਂ ਵਜੇ ਸ਼ੁਰੂ ਹੋਏ ਸੀ। ਇੱਥੇ ਇੱਕ ਵੱਡੇ ਬੈਂਕਟ ਹਾਲ ਦੇ ਵਿੱਚ ਇਹਨਾਂ ਨੇ ਸਰੀ ਦੇ ਵਿੱਚ ਕੱਲ੍ਹ ਇਹ ਪਲਾਨ ਕੀਤਾ ਸੀ ਤੇ ਪੁਲਿਸ ਨੇ ਅਲਰਟ ਵੀ ਦੱਸਿਆ। ਸਰੀ ਪੁਲਿਸ ਸਰਵਿਸਿਜ਼ ਨੇ ਇਹ ਵੀ ਕਿਹਾ ਆ ਕਿ ਐਕਸਟਰਾ ਆਫੀਸਰ ਵੀ ਲਿਆਂਦੇ ਆ, ਸਪੈਸ਼ਲੀ ਬਾਰਸ ਦੇ ਜਾਂ ਰੈਸਟੋਰੈਂਟ ਦੇ ਆਲੇ ਦੁਆਲੇ, ਤਾਂ ਕਿ ਕੋਈ ਗੈਂਗ ਰਿਲੇਟਡ ਵਾਇਲੈਂਸ ਨਾ ਹੋ ਜਾਵੇ ਇੱਥੇ। ਸਭ ਤੋਂ ਵੱਡੀ ਗੈਦਰਿੰਗ ਆ ਇਹ। ਪੁਲਿਸ ਇਹਨੂੰ ਕਹਿੰਦੀ ਆ ਕਿ ਇਹ ਸ਼ਾਇਦ ਇਸ ਆਊਟਲਾ ਬਾਈਕਰਸ ਦੀ ਸਭ ਤੋਂ ਵੱਡੀ ਗੈਦਰਿੰਗ ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਪਹਿਲਾਂ ਇੰਨੇ ਤੇ ਇੰਨੇ ਦਿਨ ਲਈ ਇਕੱਠੇ ਨਹੀਂ ਸੀ ਹੋਏ। ਪੁਲਿਸ ਦਾ ਕੰਸਰਨ ਇਹ ਆ ਕਿ ਜਦੋਂ ਇਹਨਾਂ ਬਾਈਕਰਸ ਨੂੰ ਉਹਨਾਂ ਕੱਪੜਿਆਂ ਦੇ ਵਿੱਚ, ਜਿਹਨੂੰ ਇਹ ਕਾਲਰ ਕਲਰਸ ਕਹਿੰਦੇ ਆ, ਉਹ ਜਦੋਂ ਪਾਏ ਦੇਖ ਲੈਂਦੇ ਆ ਇਹਨਾਂ ਦੇ ਖਾਸ ਪਹਿਰਾਵੇ ਦੇ ਵਿੱਚ, ਲੋਕ ਡਰ ਜਾਂਦੇ ਆ। ਔਰ ਦੂਜਾ ਪੁਲਿਸ ਨੇ ਕਮਾਲ ਦੀ ਗੱਲ ਇਹ ਕਹੀ ਆ ਵੀ ਇਹ ਬਾਈਕਰ ਕੋਆਪਰੇਟ ਕਰ ਰਹੇ ਆ। ਹੈ ਗੱਲ ਬੜੀ ਹੈਰਾਨੀ ਵਾਲੀ, ਪਰ ਉਹ ਕਹਿੰਦੇ ਉਹ ਅੰਡਰਸਟੈਂਡ ਕਰਦੇ ਆ ਵੀ ਸਾਡੇ ਇੱਥੇ ਹੋਣ ਦੇ ਨਾਲ ਸੱਤ ਸੌ ਮੋਟਰਸਾਈਕਲ ਸਰੀ ਦੀਆਂ ਸੜਕਾਂ ਦੇ ਉੱਤੇ ਤੁਰਿਆ ਫਿਰੇ, ਮੰਨ ਲਓ ਸਕਾਟ ਰੋਡ ਦੇ ਉੱਤੇ, ਤਾਂ ਉਹ ਕਹਿੰਦੇ ਸਾਨੂੰ ਲੱਗਦਾ ਪਤਾ ਹੈ ਵੀ ਇਸ ਗੱਲ ਦਾ ਕਿ ਲੋਕਾਂ ਨੂੰ ਅਸੁਵਿਧਾ ਹੁੰਦੀ ਆ। ਤੇ ਪੁਲਿਸ ਨੇ ਇਹ ਕਿਹਾ ਆ ਉਹਨਾਂ ਨੇ ਕਿ ਪੁਲਿਸ ਜਿਹੜੀ ਆ ਉਹ ਬਹੁਤ ਨੇੜੇ ਹੋਊਗੀ ਇਹਨਾਂ ਦੇ ਤੇ ਇਹਨਾਂ ਦੇ ਉੱਤੇ ਅੱਖ ਰੱਖ ਰਹੀ ਆ। ਪਬਲਿਕ ਨੂੰ ਕਿਹਾ ਕਿ ਤੁਸੀਂ ਅਵੇਅਰ ਰਹੋ, ਸਪੈਸ਼ਲੀ ਰੋਡਸ ਦੇ ਉੱਤੇ, ਤੇ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈ, ਸਗੋਂ ਤੁਸੀਂ ਸਿਰਫ ਥੋੜ੍ਹਾ ਜਿਹਾ ਸੁਚੇਤ ਰਹਿਣਾ ਤੁਹਾਨੂੰ ਚਾਹੀਦਾ। ਅਗਲੀ ਗੱਲਬਾਤ ਡਾਕਟਰ ਟੈਮ, ਜਿਹੜੇ ਡਾਕਟਰ ਥਰੀਸਾ ਟੈਮ, ਅਸੀਂ ਕੋਵਿਡ ਦੇ ਵਿੱਚ ਖਾਸ ਤੌਰ ਤੇ ਇਹਨਾਂ ਦਾ ਨਾਂ ਬਹੁਤ ਨਾਂ ਸੁਣਿਆ, ਕੈਨੇਡਾ ਦੇ ਚੀਫ ਪਬਲਿਕ ਹੈਲਥ ਆਫੀਸਰ, ਉਹ ਆਪਣੀ ਜੌਬ ਛੱਡ ਰਹੇ ਆ ਅਗਲੇ ਹਫਤੇ, ਯਾਨੀ ਕਿ ਫਰਾਈਡੇ ਨੂੰ, ਜੂਨ ਵੀਹ ਨੂੰ। ਵੀਹ ਸੌ ਸਤਾਰਾਂ ਤੋਂ ਲੈ ਕੇ ਹੁਣ ਤੱਕ ਇਹਨਾਂ ਦੀ ਪੋਜੀਸ਼ਨ ਰਹੀ ਆ ਤੇ ਇਹ ਬਹੁਤ ਜ਼ਿਆਦਾ, ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਕੋਵਿਡ ਪੈਂਡੈਮਿਕ ਤੇ ਕੋਵਿਡ ਨਾਈਨਟੀਨ ਪੈਂਡੈਮਿਕ ਦੇ ਵਿੱਚ ਇਹਨਾਂ ਦਾ ਨਾਂ ਕਾਫੀ ਆਪਾਂ ਸੁਣਿਆ। ਹਾਲੇ ਤੱਕ ਇਹਨਾਂ ਨੇ ਕਿਸੇ ਨਵੀਂ ਜੌਬ ਦੇ ਵੱਲ ਨਹੀਂ ਜਾ ਰਿਹਾ, ਪਰ ਦੂਜਾ ਇਹ ਹੈਗਾ ਆ ਕਿ ਇਹਨਾਂ ਨੇ ਡਾਕਟਰ ਟੈਮ ਇਹ ਵੀ ਚਾਹੁੰਦੇ ਆ ਕਿ ਉਹ ਆਪਣੇ ਪਰਿਵਾਰ ਦੇ ਨਾਲ ਜਾਂ ਆਪਣੇ ਦੇ ਨਾਲ ਆਪਣਾ ਟਾਈਮ ਜ਼ਿਆਦਾ ਬਿਤਾ ਸਕਣ, ਮਿਊਜ਼ਿਕ ਪਲੇ ਕਰ ਸਕਣ, ਮਤਲਬ ਲੌਂਗ ਡਿਸਟੈਂਸ ਰਨਿੰਗ ਤੇ ਜਾ ਸਕਣ, ਜਿਹੜਾ ਉਹਨਾਂ ਦਾ ਪੈਸ਼ਨ ਆ। ਇਹ ਅਸਲ ਦੇ ਵਿੱਚ ਇਹ ਪੈਡੀਆਟ੍ਰਿਕ ਸੀਗੇ, ਬੱਚਿਆਂ ਦੇ ਡਾਕਟਰ ਸੀਗੇ ਜਾਂ ਇਨਫੈਕਸ਼ੀਅਸ ਡਿਸੀਜ਼ ਡਿਜ਼ੀਜ਼ ਡਾਕਟਰ ਸੀਗੇ। ਮਤਲਬ ਇਹ ਆ ਕਿ ਇਨਫੈਕਸ਼ੀਅਸ ਜਿਹੜੀਆਂ ਬੱਚਿਆਂ ਦੇ ਵਿੱਚ ਇਨਫੈਕਸ਼ਨਸ ਹੁੰਦੀਆਂ ਉਹਨੂੰ ਟਰੀਟ ਕਰਦੇ ਸੀ। ਇਹਨਾਂ ਦਾ ਪਬਲਿਕ ਹੈਲਥ ਦਾ ਬਹੁਤ ਐਕਸਪੀਰੀਅੰਸ ਹੈ। ਡਾਕਟਰ ਟੈਮ ਨੇ ਆਪਣਾ ਕੰਮ ਪਬਲਿਕ ਹੈਲਥ ਕੈਨੇਡਾ ਦੇ ਵਿੱਚ ਲੇਟ ਨਾਈਨਟੀਨ ਨਾਈਨਟੀ ਦੇ ਵਿੱਚ ਸ਼ੁਰੂ ਕੀਤਾ, ਜਦੋਂ ਮੀਜ਼ਲਸ ਜਿਹੜੀ ਆ ਉਹ ਲਗਭਗ ਐਲੀਮੀਨੇਟ ਕੀਤੀ ਗਈ ਸੀ। ਜਿਹੜੀ ਮੀਜ਼ਲ ਦੇ ਸੰਬੰਧੀ ਇਹਨਾਂ ਨੇ ਕਿਹਾ ਸੀ ਕਿ ਮੀਜ਼ਲਸ ਇੱਕ ਦੁਬਾਰਾ ਵਾਪਸ ਆ ਰਹੀ ਆ, ਪਰ ਇਹਨਾਂ ਨੂੰ ਲੱਗਦਾ ਆ, ਇਹਨਾਂ ਇਹਨਾਂ ਨੂੰ ਯਕੀਨ ਆ ਕਿ ਜਿਹੜੀ ਵੈਕਸੀਨੇਸ਼ਨ ਆ ਇਹਦੇ ਸਪਰੈਡ ਨੂੰ ਰੋਕ ਸਕਦੀ ਆ।
ਸਾਇੰਸ ਦੇ ਲਈ ਇਹਨਾਂ ਨੇ ਬਹੁਤ ਵਾਰੀ ਸਟੈਂਡ ਲਿਆ। ਇਹਨਾਂ ਨੇ ਖਾਸ ਤੌਰ ਦੇ ਉੱਤੇ ਜਿਹੜੀ ਮਿਸ ਇਨਫੋਰਮੇਸ਼ਨ ਸੀਗੀ ਕੋਵਿਡ ਦੇ ਦੌਰਾਨ ਇੱਥੇ ਚਾਹੇ ਅਮਰੀਕਾ ਦੇ ਵਿੱਚ, ਉਹਦੇ ਖਿਲਾਫ ਸਟੈਂਡ ਲਿਆ। ਕੈਨੇਡਾ ਨੂੰ ਉਹਨਾਂ ਨੇ ਕਿਹਾ ਕਿ ਸਾਇੰਸ ਤੇ ਟਰੁੱਥ ਨੂੰ ਪ੍ਰੋਟੈਕਟ ਕਰਨਾ ਚਾਹੀਦਾ। ਅਮਰੀਕਾ ਨਾਲੋਂ ਫਰਕ ਹੈ ਇਹਨਾਂ ਦਾ। ਥ੍ਰੀਸਾ ਟੈਮ ਨੇ ਕੈਨੇਡਾ ਦੀ ਕੋਵਿਡ ਉੱਨੀ ਰਿਸਪੌਂਸ ਦੇ ਵਿੱਚ ਬਹੁਤ ਸਟਰੋਂਗ ਸੀਗਾ, ਜ਼ਿਆਦਾ ਲਾਈਫ ਸੇਵਿੰਗ ਸੀ ਅਮਰੀਕਾ ਦੇ ਨਾਲੋਂ, ਤੇ ਜਿਹੜੇ ਪਬਲਿਕ ਹੈਲਥ ਮੈਜਰ ਸੀ ਉਹਨਾਂ ਦੇ ਉੱਤੇ ਵੀ ਕੰਮ ਕੀਤਾ ਗਿਆ। ਡਾਕਟਰ ਟੈਮ ਨੇ ਇੱਕ ਬਹੁਤ ਮੇਜਰ ਰੋਲ ਪਲੇ ਕੀਤਾ ਆ ਕੈਨੇਡੀਅਨਸ ਦੇ ਵਿੱਚ ਹੈਲਥ ਕ੍ਰਾਈਸਿਸ ਦੇ ਵਿੱਚ, ਤੇ ਜਿਹੜੀ ਫਾਲਸ ਇਨਫੋਰਮੇਸ਼ਨ ਸੀ ਉਹਦੇ ਨਾਲ ਲੜਦੇ ਰਹੇ ਆ ਇਹ। ਸੋ Chief Public Health Officer Doctor Theresa Tam, ਜਿਹੜੇ ਟਾਪ ਮੈਡੀਕਲ ਐਡਵਾਈਜ਼ਰ ਰਹੇ ਆ ਫੈਡਰਲ ਸਰਕਾਰ ਦੇ ਹੈਲਥ ਐਮਰਜੈਂਸੀਜ਼ ਦੇ ਦੌਰਾਨ, ਬਿਮਾਰੀਆਂ ਦੇ ਦੌਰਾਨ ਤੇ ਪਬਲਿਕ ਹੈਲਥ ਇਸ਼ੂਜ਼ ਦੇ ਦੌਰਾਨ। ਸੋ ਜਿਹੜਾ ਕੋਵਿਡ ਉੱਨੀ ਰਿਸਪੌਂਡ ਨੂੰ ਖਾਸ ਤੌਰ ਦੇ ਉੱਤੇ ਇਹਨਾਂ ਨੇ ਲੀਡ ਕੀਤਾ, ਲੋਕਡਾਊਨ, ਵੈਕਸੀਨ, ਮਾਸਕ, ਜਿਹੜਾ ਉਸ ਵੇਲੇ ਲੋਕ ਇਹਨਾਂ ਦੇ ਫੇਸ ਦੇ ਨਾਲ ਬਹੁਤ ਜ਼ਿਆਦਾ ਫੈਮਿਲੀਅਰ ਸੀਗੇ। ਸੋ ਇਹਨਾਂ ਦਾ ਜਿਹੜਾ ਜਿਹੜਾ ਹੈਗਾ ਆ ਇੱਕ ਬਹੁਤ ਹੀ ਸ਼ਾਂਤ ਸੁਭਾਅ ਦੇ ਇਹਨਾਂ ਨੂੰ ਮੰਨਿਆ ਜਾਂਦਾ ਆ ਤੇ ਸਾਇੰਸ ਫੋਕਸਡ ਅਪਰੋਚ ਆ ਇਹਨਾਂ ਦੀ। ਜਦੋਂ ਇਹ ਕ੍ਰਿਟਿਸਿਜ਼ਮ ਦੇ ਨਾਲ ਡੀਲ ਕਰਦੇ ਆ ਜਾਂ ਕੋਈ ਕਨਫਿਊਜ਼ਨ ਸੀਗੀ ਕੋਵਿਡ ਉੱਨੀ ਦੀਆਂ ਪਹਿਲੀਆਂ ਸਟੇਜਸ ਦੇ ਉੱਤੇ, ਡਾਕਟਰ ਟੈਮ ਪਹਿਲੀ ਔਰਤ ਜਾਂ ਕਹਿ ਲਓ ਕਿ ਪਹਿਲੀ ਪਰਸਨ ਸੀਗੀ ਏਸ਼ੀਅਨ ਡੈਸੈਂਟ ਦੀ ਜਿਹਨੂੰ chief public medic chief public health officer ਬਣਾਇਆ ਗਿਆ। ਇਹਨਾਂ ਨੇ ਕੋਆਰਡੀਨੇਟ ਕੀਤੀਆਂ ਕਈ ਰਿਸਪੌਂਸ ਜਿਹੜੀਆਂ ਫੈਡਰਲ ਸਰਕਾਰ ਦੇ ਵਿਚਕਾਰ ਤੇ ਪ੍ਰੋਵਿੰਸ਼ੀਅਲ ਹੈਲਥ ਆਫੀਸ਼ੀਅਲਸ ਦੇ ਵਿਚਕਾਰ ਪੂਰੇ ਕੈਨੇਡਾ ਦੇ ਵਿੱਚ। ਦੂਜਾ, ਜਿਹੜੀ ਮਿਸ ਇਨਫੋਰਮੇਸ਼ਨ ਆ, ਇਹਨਾਂ ਨੇ ਆਮ ਤੌਰ ਦੇ ਉੱਤੇ ਉਹਦੇ ਉਲਟਾ ਕੇ ਬੋਲੇ ਆ ਜਿਹੜੀ ਵੀ ਕੋਈ ਫਾਲਸ ਇਨਫੋਰਮੇਸ਼ਨ ਖਾਸ ਤੌਰ ਤੇ ਸੋਸ਼ਲ ਮੀਡੀਆ ਦੇ ਉੱਤੇ ਜਾਂਦੀ ਸੀ, ਔਰ ਇਕੁਇਟੀ ਦੇ ਉੱਤੇ ਇਹਨਾਂ ਨੇ ਖਾਸ ਤੌਰ ਦੇ ਉੱਤੇ ਜ਼ੋਰ ਦਿੱਤਾ ਆ। ਦੂਜੀਆਂ ਜਿਹੜੀਆਂ ਡਿਜ਼ੀਜ਼ਸ ਨੇ ਉਹਨਾਂ ਲਈ ਵੀ ਤਿਆਰੀ ਆ। ਕੋਵਿਡ ਉੱਨੀ ਦੇ ਵਿੱਚ ਇਹਨਾਂ ਨੇ ਇਸ ਪਲਾਨ ਨੇ ਬਹੁਤ ਹੈਲਪ ਕੀਤੀ, ਪਰ ਜਿਹੜੀਆਂ ਜਿਵੇਂ ਸਾਰਸ ਆ, ਇਬੋਲਾ ਆ ਜਾਂ ਦੂਜੀਆਂ ਓਪੀਓਇਡ ਰਿਲੇਟਡ ਡੈਥਸ ਨੇ, ਉਹਦੇ ਵਿੱਚ ਵੀ ਇਹਨਾਂ ਦਾ ਰੋਲ ਬਹੁਤ ਮਹੱਤਵਪੂਰਨ ਆ। ਕੈਨੇਡਾ ਦੀ ਹੈਲਥ ਦੇ ਉੱਤੇ ਹਰ ਸਾਲ ਇਹਨਾਂ ਨੇ ਇੱਕ State of Public Health report ਜਾਰੀ ਕੀਤੀ ਹੈ, ਜਿਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਕਿਹੜੇ ਕਿਹੜੇ ਸਾਡੇ ਸਾਹਮਣੇ ਇਸ ਵੇਲੇ ਚੈਲੰਜਸ ਨੇ, ਕੀ ਕੀ ਦਿੱਕਤਾਂ ਨੇ। ਇਹ ਇੱਕ ਵਿਜ਼ੀਬਲ ਮਿਨੋਰਿਟੀ ਔਰਤ ਹੋਣ ਦੇ ਨਾਤੇ ਦੂਜਿਆਂ ਦੇ ਲਈ ਜਿਹੜਾ ਇਹਨਾਂ ਦਾ ਇੱਕ ਵੱਡੀ ਇਹ ਮੋਟੀਵੇਸ਼ਨ ਵੀ ਹੈ। ਮੈਡੀਕਲ ਸਟੂਡੈਂਟ ਸੀਗੇ ਤੇ ਪਬਲਿਕ ਹੈਲਥ ਪ੍ਰੋਫੈਸ਼ਨਲ ਕੈਨੇਡਾ ਦੇ ਵਿੱਚ, ਤੇ ਉਹ ਤੋਂ ਵੀ ਕਿਤੇ ਜ਼ਿਆਦਾ ਗਾਂਹ ਦੀ ਗੱਲਬਾਤ ਜਿਹੜੀ ਇਹ ਦੱਸੀ ਜਾ ਰਹੀ ਹੈ। ਅਗਲਾ ਦੋਸਤੋ, ਇੱਕ last class action lawsuit file ਕੀਤਾ ਜਾ ਰਿਹਾ ਊਬਰ ਈਟਸ ਦੇ ਖਿਲਾਫ। ਕਿਹਾ ਜਾ ਰਿਹਾ ਕਿ ਇਹਨਾਂ ਨੇ ਇੱਕ extra service fees delivery orders ਦੇ ਵਿੱਚ ਲੁਕਾਈ ਆ, ਲੋਕਾਂ ਤੋਂ ਪੈਸੇ ਲੈ ਲਏ। ਇਹ ਲਾਸੂਟ ਇਹ ਕਹਿੰਦਾ ਹੈ ਕਿ ਊਬਰ ਇੱਕ ਸਰਵਿਸ ਫੀਸ ਚਾਰਜ ਕਰਦੀ ਸੀ ਜਿਹੜੀ ਦਸ ਪਰਸੈਂਟ ਆਰਡਰ ਦੀ ਵੈਲਿਊ ਦੇ ਉੱਤੇ ਸੀ, ਪਰ ਇਹ ਫੀਸ ਦੇ ਵਿੱਚ ਇਹ ਨਹੀਂ ਸੀ ਦੱਸਿਆ, ਚੈੱਕ ਆਊਟ ਤੋਂ ਪਹਿਲਾਂ ਨਹੀਂ ਸੀ ਪਤਾ ਲੱਗਦਾ। ਸੋ ਜਿਹੜੀ ਹਿਡਨ ਇੱਕ ਫੀਸ ਆ ਟੈਕਸਸ ਤੇ ਦੂਜੀ ਫੀਸ ਦੇ ਅੰਡਰ, ਉਹਦੇ ਸੰਬੰਧੀ ਹੁਣ ਇਹਨਾਂ ਦੇ ਉੱਤੇ ਕੇਸ ਕੀਤਾ ਗਿਆ ਹੈ। ਦੋ ਡਾਲਰ ਮਿਨੀਮਮ ਆ ਵੀਹ ਡਾਲਰ ਦੇ ਆਰਡਰ ਦੇ ਲਈ, ਚਾਰ ਡਾਲਰ ਮਿਨੀਮਮ ਆ ਚਾਲੀ ਡਾਲਰ ਲਈ ਤੇ ਦਸ ਪਰਸੈਂਟ ਆਰਡਰ ਜਿਹੜੇ ਇਨ ਬਿਟਵੀਨ ਕੁਛ ਹੈਗਾ ਆ। ਸੋ ਇਹ ਸੰਬੰਧੀ ਹੁਣ ਲਾ ਸੂਟ ਫਾਈਲ ਕੀਤਾ ਗਿਆ। ਦੇਖੋ ਇਹਦੇ ਸੰਬੰਧੀ ਕੀ ਫੈਸਲਾ ਆਉਂਦਾ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।